ਅੱਜ ਜੀ ਸਾਡੀ ਪ੍ਰੈਸ ਕਾਨਫਰੰਸ ਹੈਗੀ ਜੀ। ਤਿੰਨ ਅਸਲੇ ਬਰਾਮਦ ਹੋਏ ਖੰਨਾ ਪੁਲਿਸ ਨੂੰ। ਇਹ ਸਾਡੇ ਇਸ ਸਾਲ ਦੀ ਪਹਿਲੀ ਆਰਮਜ਼ ਐਕਟ ਦੀ ਰਿਕਵਰੀ ਹੈਗੀ ਹੈ। ਇਹਦੇ 'ਚ ਬੇਸਿਕਲੀ ਅਸਲੇ ਰਾਹੀਂ ਇਹਨਾਂ ਨੇ ਲੜਾਈ ਝਗੜਾ ਕਰਨਾ ਸੀਗਾ, ਜਿਹੜੇ ਅਸੀਂ ਤਿੰਨ ਦੋਸ਼ੀ ਗ੍ਰਿਫਤਾਰ ਕੀਤੇ। ਇਹਦੇ 'ਚ ਸਾਡੀ CIA incharge inspector Aman, anti narcotic cell 1 ਦੇ ਇੰਚਾਰਜ ਇੰਸਪੈਕਟਰ ਜਗਜੀਵਨ ਸਿੰਘ ਔਰ under the supervision of SPD Pragya Jain madam, ਇਹਨਾਂ ਸਾਰਿਆਂ ਨੇ ਕੋਆਰਡੀਨੇਟਿਡ ਮਿਹਨਤ ਕੀਤੀ ਹੈ ਜੀ, ਜਿਹਦੇ 'ਚ ਸਾਨੂੰ ਇਹ ਸਫਲਤਾ ਮਿਲੀ। 9 ਤਰੀਕ ਨੂੰ ਸਿਟੀ ਖੰਨਾ ਦੇ ਏਰੀਆ ਵਿੱਚ ਫੋਕਲ ਪੁਆਇੰਟ ਖੰਨਾ 'ਚ ਸਾਡੀ ਪੁਲਿਸ ਪਾਰਟੀ ਮੌਜੂਦ ਸੀ, ਜਦੋਂ ਸਾਨੂੰ ਗੋਬਿੰਦਗੜ੍ਹ ਸਾਈਡ ਤੋਂ ਤਿੰਨ ਨੌਜਵਾਨ ਆਂਦੇ ਨਜ਼ਰ ਆਏ। ਉਹਨਾਂ ਨੂੰ ਸ਼ੱਕ ਦੇ ਬਿਨਾ ਤੇ ਰਾਉਂਡ ਰੋਕਿਆ ਗਿਆ ਤੇ ਉਹਨਾਂ ਦੀ ਜਦੋਂ ਉਹਨਾਂ ਨੂੰ ਪੁੱਛਿਆ ਗਿਆ ਉਹਨਾਂ ਦੀ ਇੰਟਰੋਡਕਸ਼ਨ, ਤਾਂ ਉਹਨਾਂ ਨੇ ਦੱਸਿਆ, ਇੱਕ ਨੇ ਆਪਣਾ ਨਾਮ ਅਰਸ਼ਦੀਪ ਸਿੰਘ ਉਰਫ ਬਿੱਲਾ, ਰਹਿਣ ਵਾਲਾ ਵਾਸੀ ਜੈ ਸਿੰਘ ਵਾਲਾ, ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਦਾ ਦੱਸਿਆ। ਦੂਜਾ ਵਿਅਕਤੀ ਜਗਸੀਰ ਸਿੰਘ ਉਰਫ ਅਜੇ ਉਰਫ ਕਾਟਾ, ਇਹ ਵੀ ਵਾਸੀ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਦਾ। ਔਰ ਤੀਜਾ ਵਿਅਕਤੀ ਦਾ ਨਾਮ ਡਿਪਟੀ ਸ਼ਰਮਾ ਉਰਫ ਜਾਨੂ, ਅਗੇਨ ਵਾਸੀ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਦੱਸਿਆ। ਇਹਨਾਂ ਦੀ ਜਦੋਂ ਫਿਜ਼ੀਕਲ ਫ੍ਰਿਸਕਿੰਗ ਕੀਤੀ ਗਈ, ਚੈਕਿੰਗ ਕੀਤੀ ਗਈ, ਤਲਾਸ਼ੀ 'ਚ ਇਹਨਾਂ ਤੋਂ ਜਿਹੜਾ ਅਰਸ਼ਦੀਪ ਹੈ, ਉਹਦੇ ਡੱਬ ਵਿੱਚੋਂ ਇੱਕ ਦੇਸੀ ਪਿਸਤਲ 32 ਬੋਰ ਸਮੇਤ magazine along with one more extra magazine ਮਿਲੀ। ਜਿਹੜਾ ਜਗਸੀਰ ਸਿੰਘ ਹੈ, ਇਹਦੇ ਪਾਸੋਂ ਵੀ ਇਹਦੀ ਡੱਬ ਚੋਂ ਸਾਨੂੰ ਇੱਕ ਦੇਸੀ ਪਿਸਟਲ 32 ਬੋਰ ਬਰਾਮਦ ਹੋਈ ਵਿਦ ਮੈਗਜ਼ੀਨ, ਐਂਡ ਡਿਪਟੀ ਸ਼ਰਮਾ ਪਾਸੋਂ ਵੀ ਐਦਾਂ ਹੀ ਇੱਕ ਦੇਸੀ ਪਿਸਟਲ ਸਮੇਤ ਮੈਗਜ਼ੀਨ ਬਰਾਮਦ ਹੋਈ। ਇਸ ਬਿਹਾਫ ਤੇ ਇਹਨਾਂ ਤਿੰਨਾਂ ਤੇ ਮੁਕੱਦਮਾ ਨੰਬਰ 8 ਅੰਡਰ ਸੈਕਸ਼ਨ 25, 54, 59 ਅਸਲਾ ਐਕਟ ਥਾਣਾ ਸਿਟੀ 1 ਦਰਜ ਕੀਤਾ ਗਿਆ। ਔਰ ਜਦੋਂ ਉਹਨਾਂ ਦੀ ਅਗਲੀ ਤਫਤੀਸ਼ ਕੀਤੀ ਗਈ, ਉਦੋਂ ਇਹ ਪਤਾ ਲੱਗਿਆ ਕਿ ਜਿਹੜੇ ਤਿੰਨੋਂ ਦੋਸ਼ੀ ਹੈ, ਇਹ ਜਿਹੜਾ ਅਸਲਾ ਹੈ ਮੱਧ ਪ੍ਰਦੇਸ਼ ਤੋਂ ਲੈ ਕੇ ਆਏ ਸੀਗੇ ਔਰ ਇਹਨਾਂ ਨੇ ਜਿਹੜੀ ਕੋਈ ਪਰਸਨਲ ਰੰਜਿਸ਼ ਸੀਗੀ, ਦੁਸ਼ਮਣੀ, ਉਹਦੇ ਇਹਨਾਂ ਦਾ ਪਲਾਨ ਸੀਗਾ ਲੜਾਈ ਝਗੜੇ 'ਚ ਇਹਨਾਂ ਵੈਪਨਸ ਨੂੰ ਕੋਈ ਨਾ ਕੋਈ ਵੱਡਾ ਅਪਰਾਧ ਕਰਨ 'ਚ ਯੂਜ਼ ਕਰਨਾ ਸੀਗਾ। ਸੋ ਸਾਡੀ ਟੀਮ ਨੇ ਇਹਨਾਂ ਦਾ ਜਿਹੜਾ ਅਗਲਾ ਕ੍ਰਾਈਮ ਸੀਗਾ, ਉਹਨੂੰ ਆਪਣੀ ਮੁਸਤੈਦੀ ਨਾਲ ਪ੍ਰੀਐਮਪਟ ਕੀਤਾ ਹੈ ਔਰ ਅੱਗੇ ਅਸੀਂ ਇਹਨਾਂ ਨੂੰ ਰਿਮਾਂਡ ਲੈ ਕੇ ਚੈੱਕ ਕਰਾਂਗੇ ਕਿ ਇਹਨਾਂ ਦੇ ਹੋਰ ਕੀ ਕੀ ਪਲਾਨ ਸੀਗੇ। ਤੇ ਇਹ ਮੈਂ ਦੱਸਣਾ ਚਾਹਾਂਗੀ ਕਿ ਜਿਹੜੇ ਅਰਸ਼ਦੀਪ ਔਰ ਜਗਸੀਰ ਹੈ, ਦੋਨਾਂ ਤੇ ਪੁਰਾਣੀ ਕ੍ਰਿਮੀਨਲ ਹਿਸਟਰੀ ਹੈ। ਅਰਸ਼ਦੀਪ ਤੇ ਆਲਰੇਡੀ ਅਰਾਊਂਡ ਸੱਤ ਮੁਕੱਦਮੇ ਦਰਜ ਹੈਗੇ ਲੜਾਈ ਝਗੜੇ ਦੇ, ਲੁੱਟਾਂ ਖੋਹਾਂ ਦੇ, ਅਸਲੇ ਦਾ ਔਰ ਜਿਹੜਾ ਮੋਬਾਈਲ, ਜੇਲ੍ਹ 'ਚ ਮੋਬਾਈਲ ਲੈ ਕੇ ਜਾਂਦੇ। ਇਹ ਜ਼ਿਆਦਾ ਇਹਨਾਂ ਦੇ ਪਰਚੇ ਮੋਗਾ ਔਰ ਫਰੀਦਕੋਟ ਜ਼ਿਲ੍ਹਿਆਂ 'ਚ ਹੈਗੇ ਔਰ ਇਹ ਅਰਾਊਂਡ ਇੱਕ ਮਹੀਨੇ ਪਹਿਲਾਂ ਬੇਲ ਤੇ ਆਇਆ ਸੀਗਾ ਜੇਲ੍ਹ ਤੋਂ। ਔਰ ਜਿਹੜਾ ਜਗਸੀਰ ਹੈ, ਇਹਦੇ ਤੇ ਵੀ ਪਹਿਲਾਂ ਦੋ ਪਰਚੇ ਦਰਜ ਹੈਗੇ ਜੀ ਮੋਗਾ ਜ਼ਿਲ੍ਹੇ 'ਚ, ਇੱਕ ਐਨਡੀ ਦਾ ਹੈਗਾ ਔਰ ਇੱਕ 302, 307, ਦੋਨੋਂ ਹੀ ਜ਼ਿਲ੍ਹਾ ਮੋਗਾ ਦੇ ਹੈ। ਤੇ ਜਿਹੜਾ ਡਿਪਟੀ ਸ਼ਰਮਾ ਹੈ, ਇਹਦੇ ਤੇ ਪੁਰਾਣੀ ਕੋਈ ਕ੍ਰਿਮੀਨਲ ਹਿਸਟਰੀ ਨਹੀਂ ਹੈ।
ਸੋ ਕੁੱਲ ਮਿਲਾ ਕੇ ਸਾਨੂੰ ਇਸ ਕੇਸ 'ਚ ਤਿੰਨ ਦੇਸੀ ਪਿਸਟਲ ਬਰਾਮਦ ਹੋਏ ਔਰ ਚਾਰ ਮੈਗਜ਼ੀਨਸ ਬਰਾਮਦ ਹੋਏ।
ਮੈਡਮ, ਕਿੰਨੀ ਕੁ ਏਜ ਹੈ ਇਹਨਾਂ ਦੀ?
ਇਹ ਜੀ ਜਿਹੜਾ ਅਰਸ਼ਦੀਪ ਹੈ, ਇਹ 23 ਸਾਲ ਦਾ ਹੈ, ਜਗਸੀਰ 26 ਸਾਲ ਦਾ ਹੈ ਔਰ ਡਿਪਟੀ ਸ਼ਰਮਾ 24 ਸਾਲ ਦਾ ਹੈ।
ਮੈਡਮ, ਇਹਨਾਂ ਦੇ ਕਿਸੇ ਗੈਂਗਸਟਰ ਨਾਲ ਸੰਬੰਧ ਸਾਹਮਣੇ ਆਏ, ਜਿਸ ਤਰ੍ਹਾਂ ਇਹਨਾਂ ਦਾ ਪਿਛੋਕੜ ਵੀ ਹੈ, ਸੱਤ ਮੁਕੱਦਮੇ ਦਰਜ ਨੇ ਅਰਸ਼ਦੀਪ ਦੇ ਜੀ?
ਸੀ, ਗੈਂਗਸਟਰ ਦਾ ਅਸੀਂ ਰਿਮਾਂਡ 'ਚ ਡੂੰਘਾਈ ਨਾਲ ਦੇਖਾਂਗੇ, ਬਟ ਅਦਰਵਾਈਜ਼ ਇਹ ਵਾਨਬੀ ਕ੍ਰਿਮੀਨਲਸ ਤੇ ਹੈਗੇ ਆ, ਜਿਸ ਤਰ੍ਹਾਂ ਦੀਆਂ ਗੱਲਾਂ ਕਰਦੇ ਆ, ਜੋ ਇਹਨਾਂ ਦੀ ਪਲੈਨਿੰਗ ਸੀ ਕਿ ਅਸੀਂ ਮੱਧ ਪ੍ਰਦੇਸ਼ ਤੋਂ ਵੈਪਨ ਅੱਗੇ ਆਪਣੇ ਨਿੱਜੀ ਰੰਜਿਸ਼ 'ਚ ਯੂਜ਼ ਕਰਨੇ ਸੀ ਕਿਸੇ ਨੂੰ ਮਾਰਨ ਲਈ। ਸੋ ਬਾਕੀ ਅਸੀਂ ਪਿਨ ਪੁਆਇੰਟਡਲੀ ਹਲੇ ਨਹੀਂ ਕਨਫਰਮ ਕਰ ਸਕਦੇ।
ਜਿਸ ਤਰ੍ਹਾਂ ਮੱਧ ਪ੍ਰਦੇਸ਼ ਨਾਲ ਦੁਬਾਰਾ ਫਿਰ ਲਿੰਕ ਜੁੜੇ ਨੇ ਜੀ, ਪਹਿਲਾਂ ਵੀ ਤੁਸੀਂ ਉੱਥੋਂ ਕਈ ਫੈਕਟਰੀਆਂ ਫੜੀਆਂ ਨੇ, ਉਹਨਾਂ ਦੇ ਖਿਲਾਫ ਕਿਸ ਤਰ੍ਹਾਂ ਦੀ ਕਾਰਵਾਈ ਹੋਈ ਜਿੱਥੋਂ ਲੈ ਕੇ ਆਏ ਸੀ ਜੀ?
ਦੇਖੋ ਜੀ, ਇਹ ਵੀ ਅਗੇਨ ਇਹਨਾਂ ਦੀ ਜਿਹੜੀ ਪ੍ਰੀਲਿਮਿਨਰੀ ਪੁੱਛਗਿੱਛ ਹੈ, ਪਹਿਲਾਂ ਵੀ ਮੈਂ ਦੱਸਿਆ ਹੈ ਕਿ ਜਿਹੜਾ ਸੋਸ਼ਲ ਮੀਡੀਆ ਤੋਂ ਬੜੀ ਜਲਦੀ ਇਹਨਾਂ ਦਾ ਐਕਸੈਸ ਹੋ ਜਾਂਦਾ ਹੈ, ਇੰਸਟਾਗ੍ਰਾਮ ਵਗੈਰਾ ਤੇ ਲੋਕ ਕਰਦੇ ਆ, ਤੇ ਅਸੀਂ ਡੂੰਘਾਈ 'ਚ ਦੇਖਦੇ, ਜੇ ਅਸੀਂ ਕੋਸ਼ਿਸ਼ ਕਰਾਂਗੇ ਕਿ ਪਿੱਛੇ ਜਾ ਕੇ ਉਹਨੂੰ ਵੀ ਜਿੱਥੋਂ ਸਪਲਾਈ ਕੀਤੀ ਹੈ ਫੜ ਕੇ ਲਿਆਈਏ।
ਪਹਿਲਾਂ ਵੀ ਲੋਕਾਂ ਨੂੰ ਕੋਈ ਸਪਲਾਈ ਕਰ ਚੁੱਕੇ ਨੇ ਅਸਲਾ ਜੀ?
ਨਹੀਂ ਜੀ, ਹਲੇ ਤੱਕ ਇੱਦਾਂ ਕੁਝ ਨਹੀਂ ਪਤਾ ਲੱਗਿਆ, ਬਟ ਪੁਰਾਣੇ ਕ੍ਰਿਮੀਨਲ ਦੋ ਤਾਂ ਹੈਗੇ ਹੀ ਹੈ, so they were going to use this for some new crime.
Madam, ਇਹ ਪਰਸਨ ਐਜੂਕੇਟਡ ਨੇ ਜਾਂ ਅਨਪੜ੍ਹ ਨੇ?
ਐਜੂਕੇਟਡ, ਦੇਖੋ, ਇਹ ਹੈ ਤਾਂ ਤਿੰਨੋਂ ਹੀ ਅਨਇੰਪਲੋਇਡ। ਜਿਹੜਾ ਅਰਸ਼ਦੀਪ ਹੈ, ਇਹ ਵੀ ਪਹਿਲਾਂ ਥੋੜੀ ਬਹੁਤ ਪੁੱਛਗਿੱਛ 'ਚ ਪਤਾ ਲੱਗਿਆ ਪੇਂਟਰ ਵਗੈਰਾ ਦਾ ਕੰਮ ਕਰਦਾ ਸੀ। ਜਿਹੜਾ ਜਗਸੀਰ ਹੈ, ਇਹ 6 ਸਾਲ ਪਹਿਲਾਂ ਮਲੇਸ਼ੀਆ ਤੋਂ ਡਿਪੋਰਟ ਹੋਇਆ ਹੈ ਔਰ ਜਿਹੜਾ ਡਿਪਟੀ ਹੈ, ਉਹ ਵੀ ਅਨਇੰਪਲੋਇਡ ਹੈ, ਆਪਣੇ ਘਰ ਵਾਲਿਆਂ ਦੀ ਇਨਕਮ ਤੇ ਹੀ ਇਦਾਂ ਦੇ ਕੰਮ ਕਰਦਾ।
ਕੋਈ ਡਰੱਗ ਨਾਲ ਸੰਬੰਧਿਤ ਵੀ ਰਹੇ ਹੈ ਕੋਈ, ਆਈ ਕਰ ਰਹੇ ਸੀ?
ਹਾਂਜੀ।
ਡਰੱਗ ਨਾਲ ਸੰਬੰਧਿਤ ਕੋਈ?
ਡਰੱਗ ਨਾਲ ਹੀ ਜਗਸੀਰ ਸਿੰਘ ਤੇ ਐਨਡੀਪੀਐਸ ਦਾ ਪਰਚਾ ਹੈਗਾ ਔਰ ਮਾੜਾ ਮੋਟਾ ਨਸ਼ਾ ਇਹ ਆਪ ਵੀ ਕਰਦਾ ਹੈ।
ਕੋਈ ਟਾਰਗੇਟ ਕਿਲਿੰਗ ਵਾਲਾ ਤਾਂ ਨਹੀਂ ਕੇਸ ਸੀ?
ਨਹੀਂ ਜੀ, ਇਹਨਾਂ ਦਾ ਹੁਣ ਤੱਕ ਸਾਨੂੰ ਪਰਸਨਲ ਰਾਈਵਲਰੀ ਦਾ ਆਇਆ, ਕੋਈ ਟਾਰਗੇਟਡ ਕਿਲਿੰਗ ਦਾ ਨਹੀਂ ਆਇਆ। ਔਰ ਇਸ ਤੋਂ ਇਲਾਵਾ ਜੀ ਮੈਂ ਇਹ ਵੀ ਦੱਸਣਾ ਚਾਹਾਂਗੀ ਕਿ ਅਸੀਂ 1 ਜਨਵਰੀ ਤੋਂ ਖੰਨਾ ਪੁਲਿਸ ਨੇ ਐਕਸ਼ਨ ਅਗੇਂਸਟ ਪੀਓਜ਼ ਅਬਸਕੌਂਡਰ ਸ਼ੁਰੂ ਕੀਤਾ ਹੈ ਤੇ ਔਰ ਹੁਣ ਤੱਕ ਸਾਨੂੰ ਪਿਛਲੇ 11 ਦਿਨਾਂ 'ਚ ਅਸੀਂ 23 ਜਿਹੜੇ ਅਬਸਕੌਂਡਰਸ ਹੈ ਉਹਨਾਂ ਨੂੰ ਅਰੈਸਟ ਕਰਨ 'ਚ ਸਾਨੂੰ ਸਫਲਤਾ ਮਿਲੀ ਹੈ। I think ਅਸੀਂ ਇੱਦਾਂ ਹੀ ਇਹਨਾਂ ਨੂੰ ਡਿਲੀਟ ਵੀ ਕਰਾਵਾਂਗੇ ਕੁਝ ਪੀਓਜ਼ ਔਰ ਕੋਸ਼ਿਸ਼ ਕਰਾਂਗੇ ਕਿ ਵੱਧ ਤੋਂ ਵੱਧ ਅਸੀਂ ਜਿਹੜੇ ਆਪਣੇ ਭਗੌੜੇ ਹੈਗੇ ਉਹਨਾਂ ਨੂੰ, ਅਪਰਾਧੀਆਂ ਨੂੰ ਗ੍ਰਿਫਤਾਰ ਕਰੀਏ।
ਪੀਓ ਦੀ ਗੱਲ ਕਰੀਏ, ਕਾਫੀ ਲੰਬੇ ਸਮੇਂ ਦੇ ਕੇਸ ਵੀ ਨੇ ਜਿਹੜੇ ਹੁਣ ਤੱਕ ਫੜੇ ਨਹੀਂ ਗਏ। ਹੁਣ ਇਨ ਫਿਊਚਰ ਕੀ ਪਲਾਨਿੰਗ ਹੈ ਇਹਨਾਂ ਨੂੰ ਫੜਨ ਲਈ ਜੀ?
ਜੀ, ਮੇਰੇ ਆਪਣੇ ਇੱਥੇ ਹੀ ਕੁਝ ਐਦਾਂ ਦੇ ਕੇਸ ਸੀਗੇ। ਇੱਕ ਮੈਂ ਕੇਸ ਦੇਖਿਆ, ਉਹ 20 ਸਾਲ ਬਾਅਦ ਬੰਦਾ ਫੜਿਆ। ਐਦਾਂ ਹੀ 5 ਸਾਲ, 10 ਸਾਲ, 3 ਸਾਲ, ਐਦਾਂ ਦੇ ਬਹੁਤ ਕੇਸਸ ਹੈ। ਆਈ ਨੋ ਇਹ ਸਾਨੂੰ ਪਹਿਲਾਂ ਵੀ ਕਰਨਾ ਚਾਹੀਦਾ ਸੀ, ਬਟ ਚਲੋ, ਬੈਟਰ ਲੇਟ then ever. ਹੁਣ ਅਸੀਂ ਕੋਸ਼ਿਸ਼ ਕਰਾਂਗੇ ਕਿ ਇਹਨੂੰ ਵੱਧ ਤੋਂ ਵੱਧ ਨੰਬਰ ਅਸੀਂ ਡਿਕਰੀਜ਼ ਕਰਾਈਏ।